ਲਓ ਜੀ, ਟਾਈਮ ਸਵੇਰ ਦਾ ਗਿਆਰਾਂ ਵੱਜ ਚੱਲੇ, ਦਸ ਮਿੰਟ ਰਹਿ ਗਏ ਗਿਆਰਾਂ ਵੱਜਣ 'ਚ। ਤਰੀਕ ਅੱਜ ਹੈਗੀ ਅਠਾਰਾਂ, ਦਿਨ ਹੈਗਾ ਜੀ ਮੰਗਲਵਾਰ। ਤੇ ਆਪਾਂ ਕਰੀਏ ਨਿੱਕੀ ਜਿਹੀ ਵੀਡੀਓ ਸ਼ੁਰੂ। ਆਪਾਂ ਆਏ ਆ ਵੇ ਕੋਠੇ ਤੇ, ਲੀੜਾ ਲੱਤਾ ਧੋ ਧੋ ਪਾਇਆ ਵੇਖੋ, ਕੱਲ੍ਹ ਨਹੀਂ ਧੋਤੇ। ਮਸ਼ੀਨ ਵੀ ਮੈਂ ਕਿਹਾ ਧੁੱਪ ਲਵਾ ਲਈਏ ਇਹਨੂੰ। ਇੱਧਰ ਟੱਬ ਵੀ ਮੂਧਾ ਮਾਰਤਾ, ਮੈਂ ਪਾਣੀ ਕੀ ਵਿੱਚ ਰੱਖਣਾ, ਤਾਂ ਗਮਲੇ ਰਹਿ ਗਏ ਪਾਣੀ ਪਾਉਣ ਵਾਲੇ, ਇਹਨਾਂ ਨੂੰ ਪਾਣੀ ਪਾਉਂਦੇ ਆ। ਮਸ਼ੀਨ ਵੀ ਮੈਂ ਖੋਲਤੀ, ਮੈਂ ਕਿਹਾ ਇਹਦੇ ਵਿੱਚ ਬਾਸਨਾ ਜਿਹੀ ਆਉਂਦੀ ਆ, ਸੁੱਕ ਜੇ। ਇੱਕ ਵਾਰੀ ਲੀੜਾ ਲੱਤਾ ਦਿੱਤਾ ਧੋ ਤੇ ਸੁੱਕ ਸੱਕ ਜਾਣ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਜਿੱਦਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਇੱਦਾਂ ਸੋਹਣੇ ਸੋਹਣੇ ਕਮੈਂਟ ਕਰੋ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਵੀਡੀਓ ਵੱਧ ਤੋਂ ਵੱਧ ਵਾਚ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤੇ ਚਲੋ ਜੀ, ਮੁੜ ਕੇ ਆਪਾਂ ਬਣਾਉਂਦੇ ਪ੍ਰਸ਼ਾਦੇ ਪ੍ਰਸ਼ੂਦੇ ਜਿਹੜੇ ਬਣਾਉਣ ਵਾਲੇ ਹੋਣ। ਉਹ ਸ਼ਹਿਰੀ ਸਾਡੀ, ਇਹ ਵੀ ਕੋਠੇ ਦੇ ਉੱਤੇ ਆਣ ਕੇ ਖੇਡਦੀ ਮੱਲਦੀ ਰਹਿੰਦੀ। ਲੀੜੇ ਕੱਲ੍ਹ ਨਹੀਂ ਧੋਤੇ ਤੇ ਲੀੜੇ ਜਮਾਂ ਗਏ। ਲੀੜੇ ਰੋਜ਼ ਦੇ ਰੋਜ਼ ਹੀ ਆ। ਉਹ ਭਾਂਡੇ ਜਿੱਦਾਂ ਇੱਕ ਮਿੰਟ ਨਾਲ ਮਾਂਜ ਕੇ ਤੇ ਕਿੰਨੇ ਇਕੱਠੇ ਹੋ ਜਾਂਦੇ, ਇੱਦਾਂ ਹੀ ਕੱਪੜੇ ਆ। ਇੱਕ ਸਰੀਰ ਨਾ ਠੀਕ ਹੋਣ ਦਾ ਕਰਕੇ ਕੰਮ ਜੁੜ ਜਾਂਦੇ। ਸਰੀਰ ਸਹੀ ਹੋਵੇ ਤੇ ਸਭ ਕੁਛ ਸਹੀ ਆ। ਚਲੋ ਜੀ, ਫਿਰ ਆਪਾਂ ਜਾਂਦੇ ਥੱਲੇ, ਪ੍ਰਸ਼ਾਦੇ ਬਣਾਉਂਦੇ ਹਾਂ। ਤਾਂ ਆਪਾਂ ਰਲ ਮਿਲ ਕੇ ਛਕਦੇ। ਰਾਤੀ ਬਣਾਈ ਜਿਹੜੀ ਖੁੰਬਾਂ ਆਲੂ ਮਟਰ ਦੀ ਮਿਕਸ ਸਬਜ਼ੀ, ਸ਼ਾਮਾਂ ਨੂੰ ਬਣਾਵਾਂਗੇ ਆਲੂ ਗਾਜਰਾਂ, ਤੇ ਮੁੜ ਕੇ ਸਾਗ ਸਲਗਮ ਵੱਲ ਹੋ ਜਾ ਹੋਵਾਂਗੇ, ਕਿਉਂਕਿ ਸਬਜ਼ੀਆਂ ਵੀ ਕਿਹੜੀਆਂ ਰੋਜ਼। ਹੁਣ ਨਵੇਂ ਆਲੂ ਆ ਗਏ, ਨਵੇਂ ਆਲੂ ਚਾਲੀ ਰੁਪਈਏ ਕਿੱਲੋ ਦੇਣ ਡਏ। ਆਪਾਂ ਆ ਗਏ ਕੋਠੇ ਤੋਂ ਥੱਲੇ, ਹੁਣ ਆਪਾਂ ਬਣਾਉਣ ਡਏ ਪ੍ਰਸ਼ਾਦੇ। ਮੈਂ ਕਿਹਾ ਪ੍ਰਸ਼ਾਦੇ ਬਣਾ ਲਈਏ। ਟਾਈਮ ਗਿਆਰਾਂ, ਸਵਾ ਗਿਆਰਾਂ ਹੋ ਚੱਲੇ, ਗਿਆਰਾਂ ਵੱਜ ਕੇ ਕਿੰਨੇ ਮਿੰਟ ਹੋ ਗਏ। ਕੱਲ੍ਹ ਹੀ ਰੋਟੀ ਸਾਢੇ ਤਿੰਨ ਖਾਧੀ। ਬਣਾਉਣੇ ਤੇ ਹੈਗੇ ਹੀ ਆ ਫੁਲਕੇ, ਬਣਾ ਕੇ ਤੇ ਕੰਮ ਨਿਬੇੜੀਏ।
ਵੱਧ ਤੋਂ ਵੱਧ ਵੀਡੀਓ ਵਾਚ ਕਰਿਆ ਕਰੋ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਵ ਦੇ ਵਿੱਚ ਵੀ ਆਇਆ ਕਰੋ। ਭਾਵੇਂ ਦਸ ਦਸ ਪੰਦਰਾਂ ਪੰਦਰਾਂ ਮਿੰਟ ਹੀ ਟਾਈਮ ਸਾਰੇ ਭੈਣ ਭਰਾ ਜ਼ਰੂਰ ਦਿਆ ਕਰੋ, ਜਿਨ੍ਹਾਂ ਜਿਨ੍ਹਾਂ ਨੇ ਵੀ ਚੈਨਲ ਸਬਸਕ੍ਰਾਈਬ ਕੀਤਾ। ਇਧਰ ਮਲਾਈ ਰੱਖਤੀ ਆ, ਮੈਂ ਨਾਲ ਧੁੱਪ ਪੈਂਦੀ ਆ ਤੇ ਦਹੀਂ ਲਾ ਕੇ ਮੈਂ ਫਿਰ ਇਹਨੂੰ ਰਿੜਕ ਲਾਂਗੇ। ਸ਼ਾਮਾਂ ਨੂੰ ਸਬਜ਼ੀ ਬਣਾਵਾਂਗੇ ਆਲੂ ਗਾਜਰਾਂ ਦੀ। ਮੈਂ ਉੱਤੇ ਨਹੀਂ ਰੋਟੀ ਚੋਪੜਦੀ, ਮੈਂ ਇੱਦਾਂ ਚੋਪੜਦੀ ਹਾਂ। ਜਦੋਂ ਆਪਾਂ ਉੱਤੇ ਰੋਟੀ ਨੂੰ ਘਿਓ ਲਾਉਂਦੇ ਤਵੇ ਤੇ, ਉਹ ਰੋਟੀ ਘਿਓ ਸੜਦਾ, ਰੋਟੀ ਨਹੀਂ ਪੱਕਦੀ। ਤੇ ਇੱਦਾਂ ਦੇ ਇਹ ਪ੍ਰਸ਼ਾਦਾ ਆਪਣੇ ਆਪ ਬਣਦਾ। ਵੈਸੇ ਵੀ ਗੋ ਗੋਡਿਆਂ ਗਿੱਟਿਆਂ ਵਾਸਤੇ ਜਿਹੜਾ ਘਿਓ ਡਾਲਡਾ ਸਹੀ ਆ। ਡਾਕਟਰ ਤੇ ਆਂਦੇ ਛੱਡੋ ਨਾ ਖਾਓ ਤੁਸੀਂ।
ਹੁਣ ਲੱਥੀ।
ਉਹਨੂੰ ਆਖਣਾ ਹੀ ਫੜ ਲੈ। ਰੋਟੀਆਂ ਲੱਥੀਆਂ, ਸਬਜ਼ੀ ਗਰਮ ਹੈ।
ਉਹ ਆ ਗਿਆ। ਸਿਰ ਵਾਹੁਣ ਡਈ ਆ। ਮੈਂ ਸਿਰ ਲਾ ਕੇ ਤੇ ਫੜ ਲਾ।
ਤੁਸੀਂ ਸਬਜ਼ੀ ਪਾ ਕੇ ਫੜੋ ਰੋਟੀ। ਰੋਟੀਆਂ ਤਾਂ ਵਾਧੂ ਲੱਥੀਆਂ ਵਾ। ਲਾ ਕੇ ਪਾਇਓ ਸਬਜ਼ੀ। ਤੁਸੀਂ ਫਿਰ ਉਹਦੀ ਪਾ ਲਓ ਖੁੰਬਾ ਮਟਰ। ਬੜੂਆ ਲੈ ਕੇ ਜਾਇਓ ਤੇ ਆਲੂ ਛਿੱਲਣੀ ਲਿਆਉਣੀ ਫੜ ਕੇ। ਉਹ ਨਹੀਂ ਛਿੱਲੀ ਜਾਂਦੀ ਨਾ ਆਲੂ ਤੇ ਨਾ ਅੰਤਰੇ।
ਆਲੂ ਛਿੱਲਣੇ।
ਜੋ ਡੈਡੀ ਮੈਂ ਤੇ ਲੱਭ ਹਟੀ, ਮੈਂ ਉਦਣ ਰੱਜੀ ਦੇ ਮੁੰਡੇ ਨੇ ਤੇ ਮੈਂ ਫੋਲੀ, ਸਾਨੂੰ ਲੱਭੀ ਨਹੀਂ ਜਿੱਦਾਂ ਰੱਜੀ ਹੋਣੀ ਆਏ।
ਲੱਭ ਗਈ ਆ ਹੁਣ? ਮੈਂ ਲੱਭ ਗਈ ਆ।
ਉਹ ਤੇ ਰੱਬ ਨੇ ਲਾਇਆ ਨਹੀਂ, ਬਾਕੀ ਸਭ ਕੁਝ ਲਾਤਾ। ਕੱਲ ਥੋੜੇ ਕੁ ਮਟਰ ਰੱਖ ਲੈਣੇ,
ਕੀ ਗੱਲ?
ਗਾਜਰਾਂ ਵੀ ਪਾ ਲੈਣੇ ਸੀ ਤੇ
ਆਹੋ।
ਕੀ ਤਾਂ ਆਈ ਜਾਵੇ ਗੰਜਾ। ਗੰਜਾ ਆ ਗਿਆ, ਪਾਈਆ ਲੈ ਲੈਨੇ। ਹੁਣ ਚੱਲ ਛਿੱਲ ਦੇ, ਚੀਰਦੇ ਗਾਜਰਾਂ। ਹੁਣ ਕੀ ਕਰਨਾ? ਚੱਲ ਬੜੇ ਫੁਲਕੇ ਕੀ ਕਰਨੇ ਇੰਨੇ ਲਾ ਕੇ।
ਉਹਨੂੰ ਉੱਤੇ ਨਹੀਂ ਛੱਡ ਕੇ ਆਉਣਾ। ਲਓ ਜੀ,
ਪਤਾ ਲੱਗ ਗਿਆ ਹੁੰਦਾ।
ਵੇਖੋ ਸਬਜ਼ੀ, ਖੁੰਬਾਂ, ਮਟਰ, ਆਲੂ। ਜੀ ਜਿਹੜੇ ਰਹਿ ਗਏ ਦੋ ਫੁਲਕੇ ਮੈਂ ਬਣਾ ਲਾਂ, ਫੁਲਕੇ ਗਏ ਬਣ। ਤੇ ਚਲੋ ਜੀ, ਵੀਡੀਓ ਦਾ ਕਰੀਏ ਐਂਡ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ। ਮਿਲਾਂਗੇ ਸ਼ਾਮ ਵਾਲੀ ਵੀਡੀਓ। ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ ਤੁਸੀਂ ਵੀ ਤੇ ਅਸੀਂ ਵੀ। ਆਪਣੇ ਆਪਣੇ ਪਰਿਵਾਰਾਂ 'ਚ ਆਨੰਦ ਮਾਣੋ ਜੀ।